ਆਪਣੇ ਕੋਲੇ ਆ ਚੁੱਕੀ ਹੈ ਜੀ ਬਿਲਕੁਲ ਨਵੀਂ ਜੀਪ, ਜਿਹਦੀ ਕੰਡੀਸ਼ਨ ਬਹੁਤ ਵਧੀਆ ਹੈ, ਨੰਬਰ ਵੀ ਪੰਜਾਬ ਹੈ ਤੇ ਚੱਲਣ ਦੀ ਵੀ ਬਿਲਕੁਲ ਓਕੇ ਹੈ। ਟਾਇਰਾਂ ਦੀ ਕੰਡੀਸ਼ਨ ਤੇ ਲਾਈਨ ਦੀ ਕੰਡੀਸ਼ਨ ਬਿਲਕੁਲ ਨਵੀਂ ਹੈ। ਜਿਹੜੇ ਵੀ ਵੀਰ ਨੇ ਇਹ ਵਾਲੀ ਜੀਪ ਲੈਣੀ ਹੈ, ਆਪਣੀ ਅੱਜ ਦੀ ਵੀਡੀਓ ਤੁਸੀਂ ਪੂਰੀ ਫੁੱਲ ਚੈੱਕ ਕਰਿਓ। ਬਹੁਤ ਹੀ ਸੋਹਣੀ ਕੰਡੀਸ਼ਨ ਜੀਪ ਆਪਣੇ ਕੋਲ ਆ ਚੁੱਕੀ ਹੈ ਜੀ। ਆਓ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਜੀਪ ਦੀ ਕੰਡੀਸ਼ਨ ਬਾਹਰੋਂ ਚੈੱਕ ਕਰਵਾਵਾਂਗੇ। ਜੀਪ ਦੀ ਤੁਸੀਂ ਸਟੈਂਡਿੰਗ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਤੇ ਬਹੁਤ ਹੀ ਸੋਹਣੇ ਕਲਰ ਦੀ ਜਿਹੜੀ ਜੀਪ ਆਪਣੇ ਕੋਲੇ ਆ ਚੁੱਕੀ ਹੈ ਜੀ। ਸੁਰਮਈ ਕਲਰ ਹੈ ਜੀਪ ਦਾ। ਸਾਰੀ ਕੰਡੀਸ਼ਨ ਚੈੱਕ ਕਰਵਾਵਾਂਗੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਇੰਜਨ ਗੇਅਰ ਬਾਈ ਜੀ ਬਿਲਕੁਲ ਓਕੇ ਹੈ। ਚਾਰੇ ਸਾਈਡਾਂ ਦੀ ਜਿਹੜੀ ਆਪਾਂ ਜੀਪ ਦੀ ਕੰਡੀਸ਼ਨ ਚੈੱਕ ਕਰਵਾਵਾਂਗੇ। ਆਪਣੇ ਕੋਲੇ ਸਪੈਸ਼ਲੀ ਜਿਹੜੀ ਅੱਜ ਬਾਈ ਜੀ ਜੀਪ ਲੈ ਕੇ ਆਏ ਨੇ ਸੇਲ ਕਰਨ ਵਾਸਤੇ, ਤਲਵੰਡੀ ਸਾਬੋ ਲੋਕੇਸ਼ਨ ਹੈ ਜੀ ਜੀਪ ਦੀ। ਕਿਸੇ ਵੀ ਵੀਰ ਨੇ ਇਹ ਵਾਲੀ ਜੀਪ ਲੈਣੀ ਹੈ ਤਾਂ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਬਾਕੀ ਤੁਸੀਂ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਗੱਡੀ ਜੀ ਖੜੀ ਵੀ ਦੇਖੋ ਕਿੱਡੀ ਤੁਸੀਂ ਸੋਹਣੀ ਲੱਗਦੀ ਹੈ। ਸਾਰੀ ਕੰਡੀਸ਼ਨ ਆਪਾਂ ਆਪਣੀ ਵੀਡੀਓ ਚੈੱਕ ਕਰਵਾਵਾਂਗੇ। ਕਿਸੇ ਵੀਰ ਨੇ ਇਹ ਵਾਲੀ ਜੀਪ ਲੈਣੀ ਹੈ, ਜਲਦੀ ਜਲਦੀ ਉਸ ਤਲਵੰਡੀ ਸਾਬੋ ਆ ਕੇ ਇਹ ਵਾਲੀ ਜੀਪ ਲਿਜਾ ਸਕਦੇ ਹੋ। ਇੱਕ ਵਾਰੀ ਪੂਰੀ ਦੀ ਪੂਰੀ ਕੰਡੀਸ਼ਨ ਜਿਹੜੀ ਆਪਾਂ ਬਾਹਰਲੀ ਸਾਈਡ ਤੋਂ ਚੈੱਕ ਕਰਵਾ ਰਹੇ ਹਾਂ। ਨਾਲ ਦੀ ਨਾਲ ਇਹਦਾ ਆਪਾਂ ਤੁਹਾਨੂੰ ਬੋਨਟ ਖੋਲ ਕੇ ਤੇ ਨਾਲ ਦੀ ਨਾਲ ਜਿਹੜਾ ਆਪਾਂ ਇੰਟੀਰੀਅਰ ਵਗੈਰਾ ਵੀ ਚੈੱਕ ਕਰਵਾਵਾਂਗੇ। ਬਾਕੀ ਲਾਈਟਾਂ ਵਗੈਰਾ ਜਿਹੜੀਆਂ ਜੀਪ ਦੇ ਬਾਈ ਜੀ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ, ਯਾਨੀ ਕਿ ਬਹੁਤ ਸੋਹਣੀ ਲੱਗ ਰਹੀ ਹੈ ਜੀਪ ਇਸ ਟਾਈਮ। ਆਪਣੀ ਪਹਿਲੀ ਵੀਡੀਓ ਆ ਜਿਹੜੀ ਜੀਪ ਦੀ ਜੀ, ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤਾਂ ਕਿ ਜਿਹੜੇ ਵੀ ਵੀਰ ਨੇ ਜੇ ਜੀਪ ਲੈਣੀ ਹੋਵੇ, ਵੀਡੀਓ ਤੱਕ ਪਹੁੰਚ ਸਕੇ। ਬਾਕੀ ਨਾਲ ਦੀ ਨਾਲ ਤੁਸੀਂ ਅੰਦਰੋਂ ਵੀ ਚੈੱਕ ਕਰ ਸਕਦੇ ਹੋ ਜੀਪ। ਬਹੁਤ ਹੀ ਸੋਹਣੀ ਕੰਡੀਸ਼ਨ ਦੀ ਜੀਪ ਹੈ ਜੀ। ਬਾਕੀ ਤੁਸੀਂ ਸੀਟ ਕਵਰ ਦੇਖ ਸਕਦੇ ਹੋ, ਬਹੁਤ ਵਧੀਆ ਪਾਏ ਹੋਏ ਨੇ। ਨਾਲ ਦੀ ਨਾਲ ਆਪਾਂ ਬੋਨਟ ਚੱਕ ਕੇ ਵੀ ਚੈੱਕ ਕਰਵਾਵਾਂਗੇ ਸਾਰੇ ਭਰਾਵਾਂ ਨੂੰ। ਇੱਕ ਵਾਰੀ ਤੁਹਾਨੂੰ ਇਹਦੀ ਮਗਰਲੀ ਸਾਈਡ ਵੀ ਚੈੱਕ ਕਰਵਾ ਦਿੰਦੇ ਆਪਾਂ ਜੀਪ ਦੀ। ਚੈੱਕ ਤੁਸੀਂ ਕਰ ਸਕਦੇ ਹੋ ਜੀ, ਕੱਲੀ ਕੱਲੀ ਚੀਜ਼ ਦੀ ਆਪਾਂ ਕੰਡੀਸ਼ਨ ਚੈੱਕ ਕਰਵਾ ਰਹੇ ਹਾਂ ਸਾਰੇ ਭਰਾਵਾਂ ਨੂੰ। ਪੰਜਾਬ ਨੰਬਰ ਹੈ ਜੀ, PB 60। ਬਾਕੀ ਤੁਸੀਂ ਇਹਦੇ ਤੇ ਜਿਹੜਾ ਹੁੱਡ ਵਗੈਰਾ ਲੱਗਿਆ ਹੋਇਆ, ਉਹ ਵੀ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਜਿਹੜਾ ਹੁੱਡ ਲੱਗਿਆ ਹੋਇਆ ਇਹਦੇ ਤੇ, ਬਿਲਕੁਲ ਜਿਹੜਾ ਟਾਈਟ ਵੀ ਹੈ, ਕਿਸੇ ਸਾਈਡ ਤੋਂ ਜਿਹੜੀ ਇਹਦੇ ਚ ਪਾਣੀ ਦੀ ਵਾਛੜ ਵੀ ਨਹੀਂ ਆਉਂਦੀ। ਨਾਲ ਨਾਲ ਆਪਾਂ ਇਹਨੂੰ ਸਟਾਰਟ ਕਰਕੇ ਵੀ ਚੈੱਕ ਕਰਵਾਵਾਂਗੇ। ਹੁਣ ਤੁਸੀਂ ਇਹਦਾ ਜਿਹੜਾ ਇੰਟੀਰੀਅਰ ਸਾਰਾ ਚੈੱਕ ਕਰ ਸਕਦੇ ਹੋ। ਚੈਨ ਵਾਲਾ ਸਟੀਅਰਿੰਗ ਲੱਗਿਆ ਜੀ, ਇਹ ਸ਼ੀਸ਼ੇ ਵਗੈਰਾ ਆ ਗਏ ਇਹਦੇ, ਬਾਕੀ ਹੈਂਡਲ ਵਗੈਰਾ ਵੀ ਲੱਗੇ ਹੋਏ ਨੇ। ਮੇਨ ਗੱਲ ਦੱਸ ਦਈਏ ਜੀ, ਇਹਦੇ ਜਿਹੜੇ ਜੀਪ ਦੇ ਨੇ ਅੱਗੇ ਵਾਲੇ ਪੰਜ ਗੇਅਰ ਆ ਤੇ ਛੇਵਾਂ ਬੈਕ ਜੀ।
ਬੋਨਟ ਖੋਲ੍ਹਿਓ ਇੱਕ ਵਾਰੀ। ਲਓ ਜੀ, ਹੁਣ ਆਪਾਂ ਇਹਦਾ ਜਿਹੜਾ ਬੋਨਟ ਵੀ ਖੋਲ੍ਹ ਕੇ ਚੈੱਕ ਕਰਵਾਵਾਂਗੇ ਸਾਰੇ ਭਰਾਵਾਂ ਨੂੰ। ਬੈਟਰੀ ਬਿਲਕੁਲ ਨਵੀਂ ਹੈ। ਇਹ ਵਾਲੀ ਇੰਜਨ ਗੇਅਰ ਦੀ ਕੰਡੀਸ਼ਨ ਹੈ, ਇੰਜਨ ਦੇਖ ਸਕਦੇ ਹੋ। ਵਾਸ਼ ਵਗੈਰਾ ਹਾਲੇ ਕੁਝ ਵੀ ਨਹੀਂ ਕਰਵਾਈ ਗੱਡੀ, ਜਿਵੇਂ ਆਈ ਆਪਾਂ ਉਸ ਤਰ੍ਹਾਂ ਹੀ ਇਹਦੀ ਵੀਡੀਓ ਬਣਾ ਰਹੇ ਹਾਂ। ਏਅਰ ਫਿਲਟਰ ਵਗੈਰਾ ਦੇਖ ਸਕਦੇ ਹੋ। ਇਹ ਵਾਲਾ ਇਹਦਾ ਫਾਈਨ ਵਗੈਰਾ। ਇੱਕ ਵਾਰ ਮੈਂ ਤੁਹਾਨੂੰ ਜੀਪ ਜਿਹੜੀ ਸਟਾਰਟ ਵੀ ਕਰਕੇ ਚੈੱਕ ਕਰਵਾ ਦਿੰਦਾ। ਸਟਾਰਟਿੰਗ ਵੀ ਬਹੁਤ ਨਾਰਮਲ ਹੀ ਹੈ। ਦੇਖੋ ਜੀ, ਕਾਰ ਵਾਂਗੂ ਜਿਹੜੀ ਸਟਾਰਟਿੰਗ ਹੈ ਜੀਪ ਦੀ। ਲਓ ਜੀ, ਕਾਰ ਵਾਂਗੂ ਜੀਪ ਦੀ ਸਟਾਰਟਿੰਗ ਹੈ। ਬਾਕੀ ਤੁਸੀਂ ਇਹਦਾ ਪੂਰੇ ਦਾ ਪੂਰਾ ਚੈੱਕ ਕਰ ਸਕਦੇ ਹੋ ਕੰਡੀਸ਼ਨ। ਕੋਈ ਵੀ ਵੀਰ ਦੂਰੋਂ ਆਵੇ ਜੀਪ ਖਰੀਦਣ, ਉਹਨੂੰ ਇਹ ਚੀਜ਼ ਨਾ ਲੱਗੇ ਤੁਸੀਂ ਸਾਨੂੰ ਇਹ ਵਾਲੀ ਚੀਜ਼ ਇਹਦੀ ਚੈੱਕ ਨਹੀਂ ਕਰਵਾਈ। ਬਹੁਤ ਸੋਹਣੀ ਕੰਡੀਸ਼ਨ ਦੀ ਜੀਪ ਹੈ ਜੀ, ਬਹੁਤ ਸਾਫ਼ ਹੈ। ਕਿਸੇ ਵੀ ਕਿਸਾਨ ਭਰਾ ਨੇ, ਕਿਸੇ ਵੀ ਹੋਰ ਵੀਰ ਨੇ ਇਹ ਵਾਲੀ ਜੀਪ ਲੈਣੀ ਹੋਵੇ ਤਾਂ ਜੀਪ ਦਾ ਰੇਟ ਜਿਹੜਾ ਆਪਾਂ ਵੀਡੀਓ ਦੇ ਲਾਸਟ ਵਿੱਚ ਦੱਸਦੇ ਹਾਂ ਜੀ। ਲਾਈਟਾਂ ਵਗੈਰਾ ਤੁਸੀਂ ਦੇਖ ਸਕਦੇ ਹੋ, ਵੱਡੀਆਂ ਲਾਈਟਾਂ ਲੱਗੀਆਂ ਨੇ, ਵੱਡੇ ਹੀ ਹਾਰਨ ਲੱਗੇ ਨੇ। ਬਾਕੀ ਜਿਹੜੀਆਂ ਇਹ ਵਾਲੀਆਂ ਲਾਈਟਾਂ ਨੇ, ਇਹ ਵੀ LED ਲੱਗੀਆਂ ਨੇ। ਬਾਕੀ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਟਾਇਰ ਬਾਈ ਜੀ ਬਿਲਕੁਲ ਓਕੇ ਰਿਪੋਰਟ ਪਏ ਨੇ। ਇਸ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਡਿਸਕ ਬ੍ਰੇਕ ਹੈ ਜੀ। ਟਾਇਰ ਵਗੈਰਾ ਵੀ ਬਿਲਕੁਲ ਓਕੇ ਰਿਪੋਰਟ ਹੈ, ਡਿਸਕ ਬ੍ਰੇਕਾਂ ਨੇ, ਕਿਸੇ ਸਾਈਡ ਤੋਂ ਜਿਹੜੀ ਗਲੀ ਨਹੀਂ। ਬਾਕੀ ਜਿਵੇਂ ਵੀ ਆਪਾਂ ਵੀਡੀਓ ਵਿੱਚ ਚੈੱਕ ਕਰਵਾ ਰਹੇ ਹਾਂ, ਉਸ ਟਾਈਪ ਹੀ ਹੈ ਸਾਰੀ। ਇਹ ਮਗਰਲਾ ਟਾਇਰ ਵੀ ਚੈੱਕ ਕਰ ਸਕਦੇ ਹੋ, ਅੰਦਰੋਂ ਵੀ ਸਾਰਾ ਆਪਾਂ ਚੈੱਕ ਕਰਵਾ ਦਾਂਗੇ ਸਾਰੇ ਭਰਾਵਾਂ ਨੂੰ। ਬਾਕੀ ਜੇ ਇਹਦੀ ਐਵਰੇਜ ਦੀ ਗੱਲ ਕਰੀਏ, ਐਵਰੇਜ ਇਹਦੀ ਹੈਗੀ ਆ 19 ਪਲੱਸ ਐਵਰੇਜ ਦਿੰਦੀ ਹੈ ਜੀ। ਕੰਡੀਸ਼ਨ ਪੂਰੀ ਚੈੱਕ ਕਰਕੇ ਜਿਹੜੇ ਜਿਹੜੇ ਵੀ ਵੀਰ ਨੇ ਜੀਪ ਲੈਣੀ ਹੋਵੇ, ਕੰਡੀਸ਼ਨ ਪੂਰੀ ਚੈੱਕ ਕਰਕੇ ਆਇਓ ਸਾਰੇ ਭਰਾ। ਹੁਣ ਆਪਾਂ ਇਹਦੇ ਕਰਦੇ ਹਾਂ ਜੀ ਰੇਟ ਦੀ ਗੱਲਬਾਤ। ਇਹ ਸੀ ਜੀ ਜੀਪ ਡਿਸਪੋਜ਼ਲ ਮਾਡਲ, ਜਿਹਦੀ ਕੰਡੀਸ਼ਨ ਆਪਾਂ ਆਪਣੀ ਵੀਡੀਓ ਵਿੱਚ ਪੂਰੀ ਚੈੱਕ ਕਰਵਾ ਚੁੱਕੇ ਹਾਂ। ਕਿਸੇ ਵੀਰ ਨੇ ਇਹ ਵਾਲੀ ਜੀਪ ਲੈਣੀ ਹੈ, ਇਹਦਾ ਰੇਟ ਹੈਗਾ ਜੀ 1 ਲੱਖ ਰੁਪਈਆ। 1 ਲੱਖ ਰੁਪਏ ਦੀ ਡਿਮਾਂਡ ਹੈ, ਰੇਟ ਘਟ ਵੀ ਸਕਦਾ ਹੈ। ਜੇ ਕਿਸੇ ਵੀਰ ਨੇ ਇਹ ਵਾਲੀ ਜੀਪ ਲੈਣੀ ਹੈ, ਆਪਣਾ ਸਕਰੀਨ ਤੇ ਮੋਬਾਈਲ ਨੰਬਰ ਚੱਲ ਰਿਹਾ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਤਲਵੰਡੀ ਸਾਬੋ ਲੋਕੇਸ਼ਨ ਹੈ ਜੀ। ਉਮੀਦ ਕਰਦੇ ਹਾਂ ਸਾਰੇ ਭਰਾਵਾਂ ਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਪੇਜ ਕਰ ਲਿਓ ਸਬਸਕ੍ਰਾਈਬ, GS motor Talwandi Sabo. ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।